ਜੀ ਮਤੀ ਦਾਸ ਨੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ।
ਮਤੀ ਦਾਸ ਔਰ ਆਨੰਦ ਭਰਿਓ।
ਮਤੀ ਦਾਸ ਨੇ ਉਸੇ ਤਰ੍ਹਾਂ ਸਤਸੰਗ ਦੀ ਬਿਰਤੀ ਨਾਮ ਵਿੱਚ ਟਿਕਾ ਲਈ।
ਸਭ ਸੁਣੀ ਮਲਾਨੇ ਹੇਰੀ।
ਇਹ ਸਾਰੀਆਂ ਬਾਤਾਂ ਸਤਸੰਗ ਜੀ ਮੁਲਾਣਾ ਕੋਲੇ ਬੈਠ ਖੜਾ ਸੁਣ ਰਿਹਾ ਸੀ।
ਔਰੰਗ ਨਿਕਟ ਗਇਓ ਤਿਸ ਬੇਰੀ।
ਉਸੇ ਵੇਲੇ ਨਰੰਗੇ ਦੇ ਪਾਸ ਪਹੁੰਚਿਆ,
ਵਾਕਿਓ ਸਰਬ ਵਰਤਾਂਤ ਸੁਧਾਵ।
ਸਾਰਾ ਬਰਤਾਂਤ ਦੱਸਦਾ ਛੇਤੀ ਦੇਣੇ ਕਿ ਇੱਕ ਸਿੱਖ ਹੋਇਆ ਗੁਰੂ ਤੇਗ ਬਹਾਦਰ ਜੀ ਦਾ, ਬੜਾ ਹੰਕਾਰੀ ਹੈ। ਉਹ ਕਹਿੰਦਾ ਮੈਂ ਸਾਰਿਆਂ ਤੁਰਕਾਂ ਦੇ ਸਿਰ ਭੰਨ ਦਿੰਦਾ। ਇਹ ਚੁਗਲੀ ਜਾ ਕੇ ਸਤਸੰਗ ਜੀ ਨਰੰਗੇ ਕੋਲੇ ਕਰ ਦਿੱਤੀ ਮੁਲਾਣੇ ਨੇ।
ਮਤੀ ਦਾਸ ਕੋ ਸਵਾਲ ਜਵਾਬ।
ਜੋ ਮਤੀ ਦਾਸ ਦਾ ਸਵਾਲ ਜਵਾਬ ਹੋਇਆ ਸੀ ਗੁਰੂ ਤੇਗ ਬਹਾਦਰ ਜੀ ਨਾਲ,
ਤਨ ਮਨ ਤੇ ਜਰ ਗਇਓ ਵਿਸ਼ੇਸ਼।
ਉਸ ਵੇਲੇ ਖਾਲਸਾ ਜੀ ਨਰੰਗਾ ਸਹਾਰ ਨਾ ਸਕਿਆ। ਮਤੀ ਦਾਸ ਦੇ ਜਿਹੜੇ ਬਚਨ ਇਹਨੇ ਜਾ ਕੇ ਦੱਸੇ ਮੁਲਾਣੇ ਨੇ, ਸੜ ਵੜ ਗਿਆ ਮਨ ਦੇ ਅੰਦਰ।
ਕ੍ਰੋਧ ਭਰੇ ਬੋਲਿਓ ਤੁਰਕੇਸ਼।
ਕ੍ਰੋਧ ਨਾਲ ਭਰ ਕੇ ਨਰੰਗਾ ਬੋਲਿਆ,
ਮਤੀ ਦਾਸ ਕੋ ਕੀਨ ਬੁਲਾਵਨ।
ਬੁਲਾਓ ਕਹਿੰਦੇ ਇਹੋ ਜਿਹੇ ਸਿੱਖ ਨੂੰ, ਮਤੀ ਦਾਸ ਨੂੰ, ਜਿਹੜਾ ਸਾਡੇ ਤੁਰਕਾਂ ਦੇ ਸਿਰ ਭੰਨਦਾ।
ਦੋਇ ਤਖਤੇ ਮੈਂ ਕਰਿਓ ਬੰਧਾਵਨ।
ਇਹਨੂੰ ਦੋਨਾਂ ਤਖਤਿਆਂ ਦੇ ਵਿੱਚ ਜਕੜ ਕੇ ਆਰੇ ਨਾ ਚੀਰ ਦਿਓ, ਇਹ ਫਤਵਾ ਲਾ ਦਿੱਤਾ।
ਹੁਕਮ ਜਲਾਦਨ ਤਵੇ ਉਚਾਰਾ।
ਜਦੇ ਜਲਾਦਾਂ ਨੂੰ ਹੁਕਮ ਦੇ ਦਿੱਤਾ ਨਰੰਗੇ ਨੇ ਖਾਲਸਾ ਜੀ।
ਲੈ ਆਰਾ ਸਿਰ ਪਰ ਤਿਸ ਧਾਰਾ।
ਖਾਲਸਾ ਜੀ ਆਖੋ ਵਾਹਿਗੁਰੂ। ਮਤੀ ਦਾਸ ਨੂੰ ਸਤਸੰਗ ਜੀ ਉਸੇ ਵੇਲੇ ਪਕੜਿਆ ਗਿਆ। ਦੋ ਤਖਤਿਆਂ ਦੇ ਵਿੱਚ ਸਤਸੰਗ ਜੀ ਚੰਗੀ ਤਰ੍ਹਾਂ ਜਕੜ ਕੇ ਖੜਾ ਕਰਕੇ ਸਤਸੰਗ ਜੀ ਜਲਾਦਾਂ ਨੂੰ ਹੁਕਮ ਦੇ ਦਿੱਤਾ, ਸਿਰ ਦੇ ਉੱਤੇ ਆਰਾ ਰੱਖ ਦਿੱਤਾ ਭਾਈ ਦੇ।
ਅਰਧੋ ਅਰਧ ਚਰਾਏ ਸੋ ਡਾਰਾ।
ਲੱਗ ਗਏ ਸਤਸੰਗਤ ਜੀ ਚੀਰਨ ਸਿਰ ਤੋਂ ਲੈ ਕਰਕੇ ਥੱਲੇ ਤੱਕ। ਜਦੋਂ ਲੱਗੇ ਚੀਰਨ ਸਤਸੰਗਤ ਜੀ, ਕਹੋ ਨਾਨਕ ਬਿਪਤ ਮੈਂ ਟੇਕ ਏਕ ਰਗਨਾਥ। ਐਸ ਅੰਤ ਦੇ ਸਮੇਂ ਬਿਪਤਾ ਵਿੱਚ ਸਤਸੰਗਤ ਜੀ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਕੋਈ ਟੇਕ ਓਟ ਆਸਰਾ ਨਹੀਂ ਹੈ। ਇਸੇ ਕਰਕੇ ਗੁਰਸਿੱਖੋ ਆਪਾਂ ਬਾਰ-ਬਾਰ ਸਿਮਰਨ ਭਜਨ ਕਰਦੇ ਹਾਂ ਕਿ ਵਾਹਿਗੁਰੂ ਮੰਤਰ ਸਾਡੇ ਹਿਰਦੇ 'ਚ ਰੋਮ ਰੋਮ 'ਚ ਵਸ ਜਾਵੇ। ਜਦੋਂ ਬਿਪਤਾ ਪਵੇਗੀ, ਅੰਤ ਦਾ ਸਮਾਂ ਆਵੇਗਾ, ਉਸ ਵੇਲੇ ਪਰਮੇਸ਼ਰ ਦਾ ਨਾਮ ਸਾਡੇ ਪਾਸ ਹੋਵੇਗਾ, ਸਾਨੂੰ ਕੋਈ ਵੀ ਤੱਤੀ ਆਂਚ ਨਹੀਂ ਲੱਗੇ। ਇਹ ਖਾਲਸਾ ਜੀ ਕਮਾਈ ਵਾਲਾ ਸਿੱਖ ਸੀ। ਜਦੋਂ ਆਰਾ ਉੱਤੇ ਸਤਸੰਗ ਜਲਾਦਾਂ ਨੇ ਸ਼ੁਰੂ ਕੀਤਾ ਚੀਰਨਾ ਸਰੀਰ, ਜਦੋਂ ਹੀ ਜਪਜੀ ਸਾਹਿਬ ਦਾ ਪਾਠ ਸਤਸੰਗ ਜੀ ਸ਼ੁਰੂ ਕਰ ਦਿੱਤਾ bhai mati das ji ਨੇ।
ਪਰਿਓ ਪ੍ਰਿਥੀ ਪਰ ਹੋਇ ਦੋ ਫਾਰਾ।
ਦੋ ਫਾੜਾਂ ਕਰ ਦਿੱਤੀਆਂ ਸਤਸੰਗ ਜੀ। ਜਪਜੀ ਸਾਹਿਬ ਥੱਲੇ ਪੂਰਾ ਨਹੀਂ ਸੀ ਹੋਇਆ। ਮਹਾਂਪੁਰਖ ਦੱਸਿਆ ਕਰਦੇ ਪੰਜ ਪ੍ਰਮਾਣ ਦੀ ਪੌੜੀ ਤੇ ਸੀ ਸਤਸੰਗ ਜੀ ਜਪਜੀ ਸਾਹਿਬ ਦਾ ਪਾਠ।
ਦੋ ਫਾੜਾਂ ਹੋ ਗਈਆਂ ਭਾਈ ਮਤੀ ਦਾਸ ਦੇ ਸਰੀਰ ਦੀਆਂ।
ਦੋਨੋਂ ਤਨ ਤੇ ਜਪਜੀ ਪੜੇ।
ਜਪਜੀ ਸਾਹਿਬ ਦੋਨਾਂ ਫਾਕੜਾਂ ਵਿੱਚੋਂ ਹੀ ਸਤ ਸੰਗਤ ਜੀ ਆਵਾਜ਼ਾਂ ਨਿਕਲ ਰਹੀਆਂ ਨੇ। ਗੁਰਮੁਖ ਰੋਮ ਰੋਮ ਹਰ ਧਿਆਵੈ, ਰਸਨਾ ਨਾਲ ਸੰਬੰਧ ਨਹੀਂ ਰਹਿੰਦਾ ਉਸ ਵੇਲੇ ਸਤ ਸੰਗਤ ਜੀ। ਅੱਜ ਤਾਂ ਜੇ ਮਾੜਾ ਜਿਹਾ ਸਤ ਸੰਗਤ ਜੀ ਮਨ ਇਕਾਗਰ ਹੋਣ ਲੱਗਾ, ਜਦ ਹੀ ਕਹਿੰਦਾ ਮੈਂ ਜੀ ਰਸਨਾ ਕਦੇ ਹਿਲਾਈ ਨਹੀਂ, ਮੈਂ ਤਾਂ ਜੀ ਹੁਣ ਮਨ ਨਾਲ ਹੀ ਕਰਦਾ, ਰਸਨਾ ਤੇਰੀ ਗਾਲਾਂ ਕੱਢਣ ਵਾਸਤੇ ਰੱਖੀ ਹੋਈ ਹੈ। ਜਿੰਨਾ ਚਿਰ ਰਸਨਾ ਵਾਹਿਗੁਰੂ ਨੇ ਦਿੱਤੀ ਹੈ, ਰਸਨਾ ਨਾਲ ਵੀ ਜਪੋ, ਮਨ ਦੀ ਇਕਾਗਰਤਾ ਵੀ ਰੱਖੋ। ਸੋ ਸਤ ਸੰਗਤ ਜੀ ਮਤੀ ਦਾਸ ਦਾ ਅੱਜ ਸਤ ਸੰਗਤ ਜੀ ਰਸਨਾ ਦੋ ਟੁਕੜੇ ਹੋ ਚੁੱਕੀ ਹੈ। ਐਨ ਵਿਚਾਲਿਓਂ ਸਤ ਸੰਗਤ ਜੀ ਉੱਤੋਂ ਆਰਾ ਚਲਿਆ ਆ ਰਿਹਾ ਹੈ, ਸਾਰੇ ਵਿੱਚ ਦੀ ਸਰੀਰ ਦੇ ਆਰਾ ਲੰਘ ਗਿਆ। ਉਹ ਜਿਹਦੇ ਸਤ ਸੰਗਤ ਜੀ ਗੁਰਮੁਖ ਦੇ ਬਾਣੀ ਸਤ ਸੰਗਤ ਜੀ ਪੜ੍ਹਦੇ ਪੜ੍ਹਦੇ ਦੇ ਰੋਮ ਰੋਮ ਚ ਰਚੀ ਹੋਈ ਸੀ। ਸਤ ਸੰਗਤ ਜੀ ਵਸਤੂ ਜਿਹੜੇ ਪਾਤਰ ਚ ਜਿਹੜੀ ਪਾਈਏ ਉਹੀ ਵਸਤੂ ਨਿਕਲਿਆ ਕਰਦੀ। ਗੁਰਸਿੱਖ ਨੇ ਗੁਰਬਾਣੀ ਹਿਰਦੇ ਚ ਵਸਾਈ ਹੋਈ ਸੀ, ਉਹੀ ਨਿਕਲਣੀ ਸੀ ਸਤ ਸੰਗਤ ਜੀ ਅੰਤ ਦੇ ਸਮੇਂ ਵੀ। ਦੋਨਾਂ ਫਾਕੜਾਂ ਚੋਂ ਐ ਜਪਜੀ ਸਾਹਿਬ ਦੀ ਬਾਣੀ ਸਤ ਸੰਗਤ ਜੀ ਉਚਾਰ ਹੋ ਰਹੀ ਹੈ, ਜਿਵੇਂ ਦੋ ਪਾਠੀ ਮਹਾਰਾਜ ਤਾਬਿਆ ਬੈਠ ਕੇ ਭੋਗ ਪਾਉਂਦੇ ਹਨ।
ਫੇਰ ਸਭ ਕੇ ਅਚਰਜ ਬੜੇ।
ਜਿੰਨੇ ਜਲਾਦ ਸੀ ਆਰੇ ਨਾਲ ਚੀਰ ਕੇ ਪਾਸੇ ਹੋ ਗਏ। ਦੋਨਾਂ ਤਖਤਿਆਂ ਦੇ ਨਾਲ ਅੱਧਾ ਅੱਧਾ ਸਰੀਰ ਫਾਕੜਾ ਹੋਇਆ ਡਿੱਗ ਪਿਆ ਧੜਕ ਦੇਣੇ ਧਰਤੀ ਤੇ। ਸਾਰੇ ਦੇਖ ਦੇਖ ਕੇ ਹੈਰਾਨ ਹੋ ਰਹੇ ਨੇ ਵੀ ਆਵਾਜ਼ ਕਿੱਥੋਂ ਆ ਰਹੀ ਹੈ।
ਹੋਏ ਦਖੰਡ ਨ ਜੀਵਤ ਕੋਈ।
ਦੋ ਟੁਕੜੇ ਹੋ ਕੇ, ਦੋ ਫਾਕੜਾਂ ਹੋ ਕੇ ਕੋਈ ਜਿਉਂਦਾ ਨਹੀਂ ਦੇਖਿਆ ਹੈ।
ਇਹ ਤੋ ਪਠਿਤ ਜੀਅਤ ਜਿਮ ਹੋਈ।
ਇਹ ਤਾਂ ਜਿਉਂਦਿਆਂ ਵਾਂਗੂ ਬਾਣੀ ਪੜ੍ਹ ਰਿਹਾ ਆਪਣੀ।
ਭੋਗ ਪਾਏ ਕਰ ਦੋਨੋਂ ਤਨ ਤੇ।
ਦੋਨਾਂ ਫਾਕੜਾਂ ਤੋਂ ਸਤ ਸੰਗਤ ਜੀ ਪੂਰਾ ਜਪਜੀ ਸਾਹਿਬ ਪੜ੍ਹ ਹੋਇਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭੋਗ ਪਾ ਕੇ ਸਤ ਸੰਗਤ ਜੀ ਉਸੇ ਵੇਲੇ ਸੱਚਖੰਡ ਨੂੰ ਚਲੇ ਗਏ ਮਤੀ ਦਾਸ ਜੀ।
ਗੁਰਪੁਰ ਪਹੁੰਚੋ ਪ੍ਰੇਮੀ ਮਨ ਤੇ।
ਜਿਹੜਾ ਭਾਈ ਤਨ ਮਨ ਕਰਕੇ ਗੁਰੂ ਘਰ ਦਾ ਪ੍ਰੇਮੀ ਸੀ, ਗੁਰਪੁਰੀ ਵਿੱਚ ਪਹੁੰਚ ਗਿਆ।
ਉਤਮ ਗਤ ਕੋ ਪ੍ਰਾਪਤ ਹੋਵਾ।
ਜਿਉ ਜਲ ਮੈਂ ਜਲਾਇ ਖਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ। ਐਸੀ ਜਿਹੜੀ ਉੱਤਮ ਮੋਕਸ਼ ਹੈ, ਕੈਵਲ ਮੋਕਸ਼, ਉਹਨੂੰ ਭਾਈ ਮਤੀ ਦਾਸ ਜੀ ਪ੍ਰਾਪਤ ਕਰਦੇ ਪਏ।
ਗੁਰ ਚਰਿੱਤਰ ਕੋ ਅਚਰਜ ਜੋਵਾ।
ਜਿਉਂ ਸਤ ਸੰਗਤ ਗੁਰੂ ਸਾਹਿਬ ਦੇ ਕੌਤਕ ਨੂੰ ਅਚਰਜ ਦੇਖਿਆ।
ਮਹਾ ਗੰਭੀਰ ਧੀਰ ਸਮ ਧਰਣੀ।
ਆਪ ਜੀ ਸਤ ਸੰਗਤ ਜੀ ਗੰਭੀਰਤਾ ਵਾਲੇ ਨੇ, ਧੀਰਜ ਹੈ ਧਰਤੀ ਵਾਂਗੂ।
ਲਖ ਨ ਸਕੇ ਕੋ ਸਤਿਗੁਰ ਕਰਨੀ।
ਸਤਿਗੁਰਾਂ ਦੀ ਕਮਾਈ ਨੂੰ ਕੋਈ ਜਾਣ ਨਹੀਂ ਸਕਦਾ, ਕਿਹੜੀ ਮੌਜ ਵਿੱਚ ਬੈਠੇ ਹਨ।